ਨਖਰਾ ਨੀ ਮਾਮੀ ਤੇਰਾ ਨੀ ਚੀਮਿਆਂ ਦੇ ਮੇਲ ਆ ਗਿਆ। ਉੱਤੋਂ ਵੱਖਰਾ ਨਖਰਾ ਨੀ ਮਾਮੀ ਤੇਰਾ ਨੀ ਚੀਮਿਆਂ ਦੇ ਮੇਲ ਆ ਗਿਆ। ਸ਼ਾਵਾ ਬਈ ਹੁਣ ਜਾਗੋ ਆਈ ਐ, ਸ਼ਾਵਾ ਬਈ ਜਾਗੋ ਤੱਕਣੀ ਮਾਲਕ ਨਾਲ ਤੁਰਨਾ ਮਈਆ ਸਾਡੇ ਕੋਲ।
ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੀ ਨਿਊ ਵੀਡੀਓ ਵਿੱਚ। ਅੱਜ ਦੇ ਨਿਊ ਵਲੌਗ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਅਸੀਂ ਤੁਰ ਪਏ ਹਾਂ, ਅੱਜ ਅਸੀਂ ਜਾ ਰਹੇ ਹਾਂ ਪਦਮਪੁਰ ਵੱਲ ਨੂੰ। ਥੋੜਾ ਜਿਹਾ ਬਿਜੀ ਸੀ ਕੰਮ, ਥੋੜਾ ਜਿਹਾ ਕੰਮ ਸੀ ਉੱਥੇ। ਸਿਲੰਡਰ ਭਰਾ ਕੇ ਲਿਆਉਣੇ ਆ, ਤਿੰਨ ਟੈਂਕੀਆਂ ਖਾਲੀ ਹੋ ਗਈਆਂ ਤੇ ਉਹ ਭਰਾ ਕੇ ਲਿਆਉਂਦੇ ਆ। ਤੇ ਥੋੜਾ ਜਿਹਾ ਗੱਡੀ ਦਾ ਕੰਮ ਵੀ ਕਰਾਉਣਾ ਸੀ, ਉਹ ਵੀ ਕਰਵਾ ਕੇ ਲਿਆਉਣਾ। ਤੇ ਅੱਜ ਹੁਣ ਤੁਰ ਪਏ, ਅੱਜ ਵਿਹਲੇ ਸੀ, ਸਵੇਰੇ ਫਿਰ ਪ੍ਰੋਗਰਾਮ ਤੇ ਜਾਣਾ ਨੂਪਗੜ੍ਹ। ਤੇ ਹੁਣ ਮੈਂ ਤੇ ਇੱਕ ਨਿੱਕਾ ਆਪਣਾ ਗੁਲਾਬੇ ਵਾਲੇ ਤੋਂ, ਦੋਨੇ ਜਾਵਾਂਗੇ। ਸਾਹਮਣੇ ਛੱਪੜ ਆ ਗਿਆ ਜੀ, ਰੋਜ਼ਾਨਾ ਹੀ ਦੇਖਦੇ ਹੋ ਤੁਸੀਂ ਛੱਪੜ ਸਾਡਾ 24F ਦਾ ਭਰਿਆ ਫੁੱਲ ਫੁੱਲ ਹੈ। ਕਿੰਨਾ ਸੋਹਣਾ ਪਾਣੀ ਲੱਗ ਰਿਹਾ ਦੇਖੋ, ਹਵਾ ਚੱਲਦੀ ਹੈ, ਸਮੁੰਦਰ ਵਾਂਗੂ ਹੀ ਲੱਗ ਰਿਹਾ। ਬਲਦ ਗੱਡਾ ਜਾ ਰਿਹਾ ਸਾਡੇ ਪਿੰਡ ਦਾ। ਗੁਰਮੁਖ ਪਿਆਰਿਓ, ਇੱਕ ਆਪਣੇ ਲੱਗੀ ਹੈ ਟੈਂਕੀ ਗੈਸ ਵਾਲੀ ਗੀਜ਼ਰ ਤੇ, ਉਹ ਵੀ ਮੁੱਕ ਗਿਆ, ਘਰ ਵਾਲੇ ਚੁੱਲ੍ਹੇ ਵਾਲਾ ਵੀ ਮੁੱਕ ਗਿਆ। ਤੇ ਇੱਕ ਐਕਸਟਰਾ ਟੈਂਕੀ ਭਰਾਉਣੀ ਆ ਆਪਾਂ, ਤਿੰਨ ਟੈਂਕੀਆਂ ਖਾਲੀ ਹੋ ਗਈਆਂ ਸੀ। ਉਹ ਸੰਡੇ ਨੂੰ ਆਉਂਦੇ ਆ, ਅੱਜ ਸ਼ਨੀਵਾਰ ਹੈ। ਜਿਹੜੀ ਗੱਡੀ ਆਉਂਦੀ ਉਹ ਐਤਵਾਰ ਆਉਂਦੀ ਆ, ਕੱਲ ਨੂੰ ਐਤਵਾਰ ਹੈ। ਠੰਡ ਬਹੁਤ ਆ, ਮੌਸਮ ਖਰਾਬ ਹੈ, ਇਸ ਕਰਕੇ ਮੈਂ ਸੋਚਿਆ ਵੀ ਚੱਲ ਫ੍ਰੀ ਅੱਜ, ਉੱਥੋਂ ਜਾ ਕੇ ਭਰਾ ਲਿਆਉਂਦੇ ਆ। ਇਸ ਕਰਕੇ ਮੈਂ ਜਾ ਰਿਹਾ ਉੱਥੇ। ਉਹ ਕੱਲ ਦੁਪਹਿਰ ਸ਼ਾਮ ਤੱਕ ਆਉਣਗੇ, ਕੱਲ ਦੁਪਹਿਰ ਤੱਕ। ਇਸ ਕਰਕੇ ਮੈਂ ਅੱਜ ਆਪ ਹੀ ਜਾ ਕੇ ਉੱਥੋਂ ਭਰਵਾ ਕੇ ਲਿਆਉਣਾ। ਘਰੇ ਚੁੱਲ੍ਹਾ ਮਚਾਉਣਾ ਵੀ ਔਖਾ ਹੈ, ਗਿੱਲੀਆਂ ਹੋ ਜਾਂਦੀਆਂ ਲੱਕੜਾਂ, ਕਿਉਂਕਿ ਮੌਸਮ ਖਰਾਬ ਹੈ ਨਾ, ਮੀਂਹ ਦਾ ਟਾਈਮ ਚੱਲ ਰਿਹਾ। ਸੋ ਇਸ ਕਰਕੇ ਦੇਖੋ ਖੇਤਾਂ 'ਚ ਹਰਿਆਲੀ ਆ ਗਿਆ।
ਜੀ ਬਾਬਾ ਜੀ ਆ ਗਏ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਨਿੱਕਾ ਜਾ ਰਿਹਾ ਅੱਜ ਮੇਰੇ ਨਾਲ ਪਦਮਪੁਰ।
ਹਾਂਜੀ ਬਾਬਾ ਜੀ।
ਨਿੱਕੇ ਇਸ਼ਨਾਨ ਕਰ ਰਿਹਾ ਸੀ
ਬਾਬਾ ਜੀ ਇਸ਼ਨਾਨ ਕਰਦੇ ਸੀ ਕੇਸੀ ਨਹਾ ਕੇ ਟੇਬਲਾਂ ਦਾ।
ਰੀਠੇ ਨਾਲ ਹੈ।
ਹਾਂਜੀ, ਰੀਠੇ ਬਾਬਾ ਜੀ ਕਹਿੰਦੇ ਰੀਠਾ ਬਹੁਤ ਤਗੜੀ ਚੀਜ਼ ਹੈ।
ਨਿੱਕਾ ਰੀਠੇ ਨਾਲ ਨਹਾਉਂਦਾ, ਕੇਸੀ ਇਸ਼ਨਾਨ ਕਰਦਾ ਰੀਠੇ ਨਾਲ। ਰੀਠੇ ਦਾ ਗੁਣ ਦੱਸ।
ਬਾਬਾ ਜੀ। ਇੱਕ ਤਾਂ ਦੱਸਦੇ ਕੇਸ ਕਾਲੇ ਤੇ ਇੱਕ ਮੰਨ ਲਾ ਸਿਰ 'ਚ ਕਰਨੀ ਪੈਂਦੀ ਜੇ ਨਾ ਕਹਿੰਦੇ ਜੀ, ਬਹੁਤ ਵਧੀਆ ਰਿਜ਼ਲਟ।
ਅੱਛਾ ਠੀਕ ਹੈ, ਰੀਠੇ ਨਾਲ।
ਹਾਂਜੀ ਹਾਂਜੀ ਹਾਂਜੀ
ਰੀਠੇ ਨਾਲ ਇੱਕ ਕਰਨੀ ਪੈਂਦੀ, ਇੱਕ ਕੇਸ ਕਾਲੇ ਰਹਿੰਦੇ ਆ।
ਹਾਂਜੀ
ਚਲੋ ਵਧੀਆ ਹੈ। ਹੁਣ ਰੀਠੇ ਨਾਲ ਇਸ਼ਨਾਨ ਕਰਕੇ ਆਇਆ,
ਹਾਂਜੀ ਹਾਂਜੀ ਬਾਬਾ ਜੀ, ਹਾਂਜੀ ਹਾਂਜੀ।
ਠੀਕ ਹੈ। ਲਓ ਜੀ ਗੁਰਮੁਖ ਪਿਆਰਿਓ, ਸਿਲੰਡਰ ਲੈ ਲਏ, ਗੱਡੀ ਦੀਆਂ ਲਾਈਟਾਂ ਵੀ ਪਵਾ ਲਈਆਂ ਆਪਾਂ।
ਤੇ ਗੱਡੀ ਦੀਆਂ ਲਾਈਟਾਂ ਵਧੀਆ ਪਵਾ ਲਈਆਂ। ਰਾਤ ਲਾਈਟ ਘੱਟ ਸੀਗੀ, ਰਾਤ ਲੇਟ ਆਏ ਨਾ, ਹਨਾ ਨਿੱਕੇ?
ਹਾਂਜੀ ਬਾਬਾ ਜੀ, ਰਾਤ ਬਹੁਤ ਲਾਈਟ ਘੱਟ ਸੀ।
ਤੇ ਰਾਤ ਤੰਗ ਬਹੁਤ ਹੋਏ। ਤੇ ਹੁਣ ਪਦਮਪੁਰ ਸ਼ਹਿਰ ਚੋਂ ਲਾਈਟਾਂ ਵੀ ਪਵਾ ਲਈਆਂ, ਸਿਲੰਡਰ ਵੀ ਤਿੰਨ ਪਿੱਛੇ ਰਖਾ ਲਏ ਆ ਤੇ ਹੁਣ ਆਪਾਂ ਚੱਲ ਪਏ ਆ ਵਾਪਸ। ਕੁਛ ਨਿੱਕੇ ਨੂੰ ਛਕਾਉਂਦੇ ਆ ਹੁਣ, ਹਨਾ?
ਬਰਗਰ ਖਾਣੇ ਬਾਬਾ ਜੀ ਅੱਜ ਜੀ।
ਕੀ ਖਾਣੇ, ਬਰਗਰ?
ਹਾਂ, ਬਰਗਰ ਜਾਂ ਕੋਕ। ਬਰਗਰ ਖਾਣੇ, ਕੁਲਚੇ, ਕੁਛ ਵੀ ਖਾ ਲਈਏ, ਬਰਗਰ ਖਾਓ ਅੱਜ ਫਿਰ। ਚਲੋ ਫਿਰ ਉੱਥੇ।
ਚੱਲ ਠੀਕ ਹੈ, ਆਪਾਂ ਲੈਨੇ ਆ ਕੁਛ ਉੱਥੋਂ ਖਾਣ ਨੂੰ।
ਹਾਂਜੀ।
ਸਾਹਮਣੇ ਉਹ ਦੁਕਾਨਾਂ ਆ ਗਈਆਂ। ਨਿੱਕੇ ਨੇ ਖਾ ਲਏ ਜੀ ਬਰਗਰ।
ਹਾਂਜੀ, ਦੱਬ ਕੇ ਖਾਦੇ ਜੀ।
ਨਿੱਕੇ ਨੇ ਖਾ ਲਏ ਬਰਗਰ। ਹੁਣ ਜਾ ਰਹੇ ਆ ਵਾਪਸ ਘਰ, ਤੁਰ ਪਏ ਆ ਆਪਣੇ। ਇੱਥੇ ਪਹੁੰਚ ਗਏ ਸ਼੍ਰੀਨਗਰ। ਐ ਕਿਹੜਾ ਪਿੰਡ ਆ ਨਿੱਕੇ?
8N ਜੀ।
8N, ਹਾਂ। ਇੱਧਰ ਆ ਗਿਆ ਭੱਠੇ ਵਾਲਾ, ਇੱਟਾਂ ਆ ਗਈਆਂ। ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਆ ਘਰ, ਚਾਹ ਪਾਣੀ ਛਕ ਲਿਆ ਕੇ ਸਮਰ ਹੁਣੀ ਵੀ ਆ ਗਏ ਆ। ਸਰਬੱਤਾ ਫਿਰਦਾ ਇੱਧਰ, ਸਰਬੱਤਾ ਮਸਤੀ ਕਰ ਰਿਹਾ। ਕੱਪੜੇ ਨਹੀਂ ਬਦਲੇ ਪੁੱਤ? ਹੈਂ, ਬਦਲ ਲਾ ਕੱਪੜੇ। ਬਦਲੇ ਨਹੀਂ? ਕਿਉਂ? ਸਮਰ ਇੱਧਰ ਸਾਹਮਣੇ ਆ। ਸਮਰ ਲੁਕਿਆ ਖੜਾ। ਗੁਰਮੁਖ ਪਿਆਰਿਓ, ਟਾਈਮ ਹੋ ਗਿਆ 6:30 ਤੇ ਅੱਜ ਅਸੀਂ ਜਾ ਰਹੇ ਹਾਂ ਜਾਗੋ ਤੇ। ਖੁਸ਼ਪਿੰਦਰ ਚੀਮਾ ਉਹਦੀ ਜਾਗੋ ਹੈ ਤੇ ਸਮਰ ਹੁਣੀ ਤਿਆਰ ਹੋ ਰਹੇ ਇੱਧਰ।
ਮੈਂ ਤਿਆਰ ਹੀ।
ਸਰਬੱਤ ਤਾਂ ਤਿਆਰ ਹੋ ਵੀ ਗਿਆ। ਸਰਬੱਤੇ ਤਿਆਰ ਹੋ ਗਿਆ?
ਹਾਂਜੀ।
ਉਹ ਨਵੇਂ ਬੂਟ, ਵਾਓ। ਇੱਧਰ ਮੁਕਰੀ।
ਮੇਰੀ ਪੈਂਟ ਡਿੱਗੀ ਜਾਂਦੀ। ਨੰਗਾ ਨਾ ਕਰਦੀ ਵਲੌਗ ਦੇ ਸਾਹਮਣੇ।
ਇੱਧਰ ਸਰਬੱਤਾ ਤਿਆਰ ਹੋ ਗਿਆ, ਸਮਰ ਤਿਆਰ ਹੋ ਰਿਹਾ। ਹੋ ਜਾ, ਹੋ ਜਾ ਤਿਆਰ, ਚੱਲੀਏ ਫਿਰ ਆਪਾਂ। ਥੋੜਾ ਜਿਹਾ ਹਨੇਰਾ ਆ ਰਿਹਾ ਸੀ, ਹੁਣ ਦੇਖੋ।
ਤੇਰਾ ਬੈਲਟ ਉੱਥੇ ਪਿਆ ਹੋਣਾ ਉਧਰ।
ਗੁਰਮੁਖ ਪਿਆਰੇ, ਮੈਂ ਵੀ ਦਮਾਲਾ ਬੰਨ੍ਹਦਾ ਤੇ ਫਿਰ ਮਿਲਦੇ ਹਾਂ ਆਪਾਂ। ਸੋ ਗੁਰਮੁਖ ਪਿਆਰੇ, ਹੋ ਗਏ ਰੈਡੀ, ਦਮਾਲਾ ਸਜਾ ਲਿਆ ਹੈ, ਵਸਤਰ ਪਾ ਲਏ ਹੈ ਤੇ ਤਿਆਰ ਹੋ ਗਏ ਆ। ਇੱਧਰ ਸਰਬੱਤਾ ਵੀ ਰੈਡੀ ਹੈ ਬਈ। ਸਰਬੱਤੇ ਦਾ ਪੂਰਾ ਟੌਰ ਓਏ। ਸਮਰ ਵੀ ਐਨਕਾਂ ਲਾ ਕੇ, ਸੀਮਾ ਵੀ ਰੈਡੀ,
ਵੀਰੇ ਮੈਨੂੰ ਦੇ।
ਸੀਮਾ ਵੀ ਤਿਆਰ ਹੋ ਗਈ। ਇੱਧਰ ਨਾਨਕ ਵੀ ਜਾ ਰਿਹਾ ਓਏ।
ਨਾਨਕ ਚਿੱਟੀ ਪੱਗ ਕਦੋਂ ਬੰਨ੍ਹ ਗਿਆ?
ਨਾਨਕ ਚਿੱਟੀ ਪੱਗ ਕਦ ਬੰਨ੍ਹ ਗਿਆ? ਦੁਕਾਨ ਤੇ, ਦੁਕਾਨ ਤੇ ਚੱਲੇ ਹੈਂ?
ਕਾਲੀ ਬੰਨ੍ਹ ਕੇ।
ਨਹੀਂ, ਸੋਹਣੀ ਲੱਗਦੀ ਹੈ ਚਿੱਟੀ ਵੈਸੇ, ਸੋਹਣੀ ਲੱਗਦੀ ਹੈ ਨਾਨਕ।
ਕਾਲੀ ਬੰਨ੍ਹ ਕੇ।
ਆਪਾਂ ਕਿਸੇ ਦੀ ਨਹੀਂ ਸੁਣਨੀ, ਆਪਾਂ ਆਪਣੇ ਮਨ ਦੀ ਕਰਨੀ, ਠੀਕ ਹੈ ਨਾ? ਹੁਣ ਅਸੀਂ ਜਾ ਰਹੇ ਹਾਂ ਪਾਰਟੀ ਤੇ, ਆਹੋ ਜਾਗੋ ਤੇ, ਸੌਰੀ ਜਾਗੋ।
ਪਾਰਟੀ।
ਅੱਜ ਖੁਸ਼ਪਿੰਦਰ ਸਿੰਘ ਚੀਮਾ ਉਹਦੇ ਵਿਆਹ ਦੀ ਜਾਗੋ ਹੈ। 26 ਤਰੀਕ ਨੂੰ ਵਿਆਹ ਹੈ, ਕੱਲ ਨੂੰ ਵਿਹਲੇ ਆ 25 ਨੂੰ।
ਅੱਜ ਤੋਂ ਆਪਣੇ ਵਿਆਹ ਚਾਲੂ ਆ ਤੇ ਅੱਜ ਤੋਂ ਲੈ ਕੇ 12 ਮਾਰਚ ਤਾਈਂ ਵਿਆਹ ਚੱਲਣਗੇ।
ਹਾਂ, ਅੱਛਾ, ਬਹੁਤ ਵਿਆਹ ਹੈ ਬਈ, ਅੱਜ ਤੋਂ ਲੈ ਕੇ 12 ਮਾਰਚ। ਠੀਕ ਹੈ ਸਮਰ, ਪੂਰਾ ਆਨੰਦ ਲੈਣਾ ਆਪਾਂ ਵਿਆਹਾਂ 'ਚ, ਠੀਕ ਹੈ? ਇੰਜੋਏ ਕਰਨਾ ਪੂਰਾ, ਹੈ ਨਾ? ਸਰਬੱਤੇ ਕੀ ਗੱਲ, ਠੀਕ ਹੈ?
12 ਮਾਰਚ ਤਾਈਂ ਵਿਆਹ।
ਬਾਬਾ ਜੀ
ਚੱਲ ਲਾ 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 ਲਾ।
ਕਾਲੀਆਂ ਐਨਕਾਂ।
ਕਿਹੜੀਆਂ ਲਾਉਣੀਆਂ? ਤਰ੍ਹਾਂ ਤਰ੍ਹਾਂ ਦੀਆਂ ਬਦਲਦੀ ਬਹੁਤ। ਨਹੀਂ, ਉਹ ਹੀ ਲਾ ਪੁੱਤ, ਉਹ ਸੋਹਣੀਆਂ ਲੱਗਦੀਆਂ।
ਉਹ ਕਾਲੀਆਂ ਲਾ ਲਾ।
ਸਮਰ, ਤੂੰ ਉਹ ਲਾ ਲਾ ਉਹ।
ਅਗਲੀ ਲਾ ਦੇ ਮੈਂ ਉਹ।
ਚੱਲ ਰੱਖ ਦੇ, ਰੱਖ ਦੇ ਫਿਰ।
ਤੇਰੀਆਂ ਕਾਲੀਆਂ ਐਨਕਾਂ ਕਿੱਥੇ ਛੋਟੀ ਛੋਟੀਆਂ?
ਇੱਧਰ ਨੂੰ ਕਰ ਸਰਬਤ। ਨਹੀਂ, ਇੱਥੇ ਇੱਥੇ ਲਾ। ਹੁਣ ਸਹੀ ਹੈ, ਇੱਥੇ ਸਹੀ ਹੈ।
ਦੇਖੋ, ਆ ਲੱਗਣਗੀਆਂ ਜੈਂਟਲਮੈਨ ਦੀਆਂ।
ਉਹ ਆ ਗਿਆ ਜੀ ਘਰ ਲੜੀਆਂ ਵਾਲਾ ਸਾਹਮਣੇ।
ਲੜੀਆਂ ਵਾਲਾ।
ਨੈਟ ਤੋਂ ਦੇਖ ਕੀਤੀ ਹੈ। ਆਈਸਕ੍ਰੀਮ ਖਾ ਰਹੀ ਹੈ, ਠੰਡ ਨਹੀਂ ਲੱਗ ਰਹੀ ਹੈ? ਸਰ, ਆਈਸਕ੍ਰੀਮ ਖਾਈ ਹੈ ਨਾ।
ਨਹੀਂ, ਠੰਡੀ ਹੈ ਇਸ। ਹੁਣ ਆਪਾਂ ਕੱਢਦੇ ਹਾਂ ਜਾਗੋ।
ਸਮਰ, ਠੰਡ ਠੰਡ ਲੱਗਦੀ ਹੈ? ਹੀਟਰ ਸੇਕ ਲੈ, ਠੰਡ ਲੱਗਦੀ ਹੈ।
ਢੱਕਣ ਖੋਲ ਕੇ ਪਾਣੀ ਡੋਲਿਆ ਲੱਗਦਾ।
ਠੰਡ ਲੱਗਦੀ ਹੈ? ਠੰਡ ਲੱਗਦੀ ਹੈ? ਹੀਟਰ ਸੇਕ ਲੈ, ਉਹ ਵੇਖ।
ਮੰਮਾ ਬਹੁਤ ਵਾਸ਼ਰੂਮ।
ਪਤਾ ਨਹੀਂ।
ਪਹਿਲਾਂ ਪਾ ਜਾਨੀ, ਵਾਲ ਖਿਲਾਰ ਕੇ ਆ ਜਾਨੀ, ਮੋਰਨੀ ਪਹਿਲਾਂ ਪਾ ਜਾਨੀ।
ਸਰਬੱਤ।
ਮਾਸੀ ਦੀ ਬਣਾ ਲਓ। ਮਾਸੀ।
ਹਾਂ ਸਰਬਤੇ, ਕਿਵੇਂ ਆਨੰਦ ਆਇਆ?
ਨਹੀਂ ਆਇਆ।
ਜਾਗੋ ਤੇ ਜਾ ਕੇ? ਕਿਉਂ ਨਹੀਂ ਆਇਆ, ਦੱਸ?
ਪੈਪਾਂ ਉੱਥੇ।
ਸਰਬੱਤੇ ਦੀਆਂ ਪੈਪਾਂ ਉੱਥੇ ਰਹਿ ਗਈਆਂ, ਕੌਫੀ ਪੀਣ ਵਾਲੀਆਂ, ਜੂਸ ਪੀਣ ਵਾਲੀਆਂ। ਸਰਬੱਤਾ ਪੈਪਾਂ ਲੈ ਕੇ ਆਇਆ ਸੀ, ਉਹ ਗਵਾਚ ਗਈਆਂ। ਕਹਿੰਦੀ ਆਨੰਦ ਨਹੀਂ ਆਇਆ ਮੈਨੂੰ। ਦੇਖੀ ਇੱਧਰ ਸਰਬੱਤੇ, ਨਹੀਂ ਆਇਆ? ਆ ਲੱਭ ਗਈ ਨਾ ਪੈਪ। ਚੱਲ ਸਵੇਰੇ ਹੋਰ ਲਿਆ ਦੂੰਗਾ, ਠੀਕ ਹੈ? ਪੈਪਾਂ ਤੈਨੂੰ ਓਏ, ਪੈਪਾਂ ਹੋਰ ਲਿਆ ਦੂੰਗਾ, ਠੀਕ ਹੈ? ਲਿਆ ਦੂੰਗਾ, ਲਿਆ ਦੂੰਗਾ, ਦੋ ਦੋ ਲਿਆ ਦੂੰਗਾ। ਮੰਮੀ, ਇਹਦੀਆਂ ਪੈਪਾਂ।
ਉਹ ਡਿੱਗ ਪਈਆਂ ਮੇਰੇ ਤੋਂ।
ਮੰਮੀ ਨੇ
ਪਾਈਆਂ ਸੀ, ਲੰਮੀਆਂ ਸੀਗੀਆਂ, ਡਿੱਗ ਪਈਆਂ।
ਮੰਮੀ ਨੇ ਸਿੱਟਤੀਆਂ ਪੈਪਾਂ। ਚੱਲ ਕੋਈ ਨਹੀਂ, ਸਵੇਰੇ ਲਿਆ ਦੂੰਗਾ, ਠੀਕ ਹੈ?
ਲੈ ਐਨਕ ਫੜ, ਤੇਰੀ ਐਨਕ ਤਾਂ ਸਾਂਭ ਲਈ।
ਆਨੰਦ ਹੀ ਨਹੀਂ ਆਇਆ, ਕਹਿੰਦੀ ਪੈਪਾਂ ਹੀ ਨਹੀਂ ਲੱਭੀ।
ਆਨੰਦ ਨਹੀਂ ਆਇਆ।
ਚੱਲ ਹੁਣ ਕੋਈ ਹੋਰ ਲਿਆਵਾਂਗੇ।
ਜਾਗੋ ਤੇ ਜਾਣ ਦਾ ਆਨੰਦ ਖਤਮ ਹੋ ਗਿਆ।
ਠੀਕ ਹੈ।
ਉਹ ਮੈਂ ਤਾਂ ਕਾਲੀਆਂ ਐਨਕਾਂ ਲਾ ਕੇ ਗਈ ਸੀ।
ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਹਾਂ ਘਰ ਤੇ ਹੁਣ ਕਰਦੇ ਹਾਂ ਰੈਸਟ। 10:30 ਹੋ ਗਏ ਆ। ਸੋ ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਅੱਜ ਦਾ ਵਲੌਗ, ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਨੈਕਸਟ ਵਲੌਗ ਵਿੱਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਗੱਡੀ ਕਿੱਥੇ ਠੱਲਾਂਗੇ ਗਾਹਾਂ?